ਨਾਲ ਆਪਦੇ ਕੋਲੇ ਰੱਖ ਲਵਾਂ, ਨਾ ਕਿ ਉਹਦੀਆਂ ਵੀਡੀਓ ਬਣਾ ਕੇ ਲੋਕਾਂ ਨੂੰ ਬਦਨਾਮ ਕਰਾਂ। ਇੱਥੇ ਦਸਾਂ ਨੂੰ ਬਦਨਾਮ ਕਰ ਲੂੰਗਾ, ਪਰ ਉਹ ਵੀਡੀਓ ਆਲ ਵਰਲਡ ਵਿੱਚ ਜਾਣੀ ਆ, ਦੀ ਹੋਣੀ ਆ। ਇੱਥੇ ਮੇਰੀ ਪੰਜਾਂ ਨਾਲ ਲੱਗਦੀ ਹੋ ਸਕਦੀ, ਪੰਜਾਂ ਨਾਲ, ਦਸਾਂ ਨਾਲ, 50 ਨਾਲ। ਮੈਂ ਉਹਨਾਂ 50 ਦੀ ਖਾਤਰ 50,000 ਬਦਨਾਮ ਕਰ ਰਿਹਾ। ਜਦੋਂ ਉਹੀ ਵੀਡੀਓ ਅਣਮਤੀ ਬੰਦਿਆਂ ਕੋਲੇ ਜਾਂਦੀ ਆ, ਦੇਹਧਾਰੀਆਂ ਦੇ ਚੇਲਿਆਂ ਕੋਲੇ ਜਾਂਦੀ ਆ, ਫਿਰ ਉਹ ਵਿਖਾਉਂਦੇ ਹੋ ਤੁਹਾਡੇ ਤਾਂ ਸਿੱਖਾਂ ਵਿੱਚ ਆਪਦੇ ਏਕਾ ਨਹੀਂ, ਸਾਡੇ ਬਾਬੇ ਦੀਆਂ ਗੱਲਾਂ ਕਰਦੇ ਹੋ। ਸੋ ਗੁਰੂ ਦਾ ਸਾਰਿਆਂ ਦਾ ਇੱਕ ਜੇ, ਔਰ ਹਰ ਇੱਕ ਨੂੰ ਇਹ ਹੰਬਲਾ ਮਾਰਨਾ ਪੈਣਾ। ਬੇਅਦਬੀ ਕੇਵਲ ਅੰਗ ਪਾੜ ਕੇ ਨਹੀਂ ਕੀਤੀ ਜਾਂਦੀ। ਮਹਾਰਾਜ ਦੀ ਬਾਣੀ ਦਾ ਅਖੰਡ ਪਾਠ ਕਰਵਾ ਕੇ 3 ਦਿਨ ਅਖੰਡ ਪਾਠ ਚੱਲਿਆ, ਰਾਤ ਨੂੰ ਸ਼ਰਾਬਾਂ ਚੱਲ ਰਹੀਆਂ, ਇਹ ਵੀ ਬੇਅਦਬੀ ਜੇ। 3 ਦਿਨ ਗੁਰਬਾਣੀ ਦਾ ਪ੍ਰਵਾਹ ਚੱਲਿਆ, ਰਾਤ ਨੂੰ ਡੀਜੇ ਲੱਗੇ, 30-30 40-40 ਹਜ਼ਾਰ ਰੁਪਈਆ ਸੁੱਟ ਦਿੱਤਾ ਗਿਆ, ਇਹ ਵੀ ਗੁਰਬਾਣੀ ਦਾ ਅਖੰਡ ਪਾਠ ਕਰਾ ਕੇ ਮਾਨਕੀ ਟੇਕ ਬਿਰਥੀ ਸਭ ਜਾਨ ਪੜ੍ਹ ਕੇ ਮਗਰੋਂ ਕੁੜਮਾਂ ਤੋਂ ਮੁੰਦੀਆਂ ਛਾਪਾਂ ਛੱਲੇ ਤੇ ਕੜੇ ਪਵਾਉਣੇ, ਇਹ ਵੀ ਗੁਰੂ ਦੀ ਬੇਅਦਬੀ ਜੇ। ਔਰ ਗੁਰੂ ਦੀ ਹਜ਼ੂਰੀ ਵਿੱਚ ਬਦਲੇ ਦੀ ਭਾਵਨਾ ਕਿ ਸਾਡੀ ਤੁਸੀਂ ਧੀ ਕੱਢ ਦੋ ਕਿ ਤੁਹਾਡਾ ਅਸੀਂ ਪੁੱਤਰ ਕੱਢਾਂਗੇ, ਝੂਠੇ ਆਨੰਦ ਕਾਰਜ ਕਰਵਾ ਕੇ ਵੀ ਸੈਟਲ ਹੋਣਾ, ਇਹ ਵੀ ਵੱਡੀ ਬੇਅਦਬੀ ਜੇ। ਇਹਨਾਂ ਬਾਰੇ ਕੋਈ ਨਹੀਂ ਬੋਲਦਾ। ਸੋ ਲੋੜ ਹੈ ਹਰ ਇੱਕ ਪੱਖ ਤੋਂ ਸੁਚੇਤ ਹੋਣ ਦੀ। ਸਤਿਗੁਰ ਦੀ ਬਾਣੀ ਸਾਨੂੰ ਮਨ ਕਰਕੇ, ਵਿਚਾਰ ਕਰਕੇ, ਸਿਧਾਂਤ ਕਰਕੇ ਸੁਚੇਤਤਾ ਵਾਲੇ ਪਾਸੇ ਲੈ ਕੇ ਜਾਂਦੀ ਹੈ। ਔਰ ਮੈਂ ਮੁਬਾਰਕਬਾਦ ਦਿੰਦਾ ਜਿੰਨੀਆਂ ਵੀ ਰੂਹਾਂ ਮਾਲਕ ਦੀ ਗੋਦ ਵਿੱਚ ਆਉਂਦੀਆਂ, ਸੁਚੇਤ ਬੜੀਆਂ ਨੇ। ਠੀਕ ਹੈ, ਬਹੁਤਿਆਂ ਦੇ ਸਰੂਪ ਹੈ ਜਾਂ ਸਰੂਪ ਨਹੀਂ, ਪਰ ਜਦੋਂ ਵੀ ਗੁਰੂ ਦਰਬਾਰ ਦੀ, ਗੁਰੂ ਆਣ ਸ਼ਾਨ ਦੀ ਗੱਲ ਹੁੰਦੀ ਹੈ, ਉਦੋਂ ਨੌਜਵਾਨ ਵੀ ਅੱਗੇ ਹੋਇਆ ਕਰਦਾ। ਭਾਵਨਾ ਤਾਂ ਹੈ ਨੌਜਵਾਨ ਦੇ ਮਨ ਵਿੱਚ ਕਿ ਵਿਚਾਰੇ ਨੂੰ ਕੋਈ ਆਸਰਾ ਨਹੀਂ ਲੱਭ ਰਿਹਾ, ਕੋਈ ਯੋਗ ਲੀਡਰ ਨਹੀਂ ਲੱਭ ਰਿਹਾ ਸਾਨੂੰ, ਜਿਹੜਾ ਸਾਡੀ ਆਉਣ ਵਾਲੀ ਜਨਰੇਸ਼ਨ ਦੀ ਅਗਵਾਈ ਕਰ ਸਕੇ। ਚੜ੍ਹਦੀ ਕਲਾ ਅੱਜ ਵੀ ਕੋਈ ਵੀ ਲਹਿਰ ਸ਼ੁਰੂ ਹੁੰਦੀ ਪੰਜਾਬ ਦੀ ਧਰਤੀ ਜਾਂ ਇੱਥੇ ਨੌਜਵਾਨ ਅੱਗੇ ਹੁੰਦੇ ਨੇ। ਕੋਈ ਵੀ ਗੁਰੂ ਘਰ ਦੇ ਵਿੱਚ ਆਰੰਭ ਕੀਤਾ ਜਾਂਦਾ ਕਾਰਜ, ਨੌਜਵਾਨ ਅੱਗੇ ਹੁੰਦੇ ਨੇ। ਪਰ ਲੋੜ ਹੈ ਇਹਨਾਂ ਨੂੰ ਪਿਆਰ ਦੇ ਨਾਲ ਹੋਰ ਨੇੜੇ ਲੈ ਕੇ ਆਉਣ ਦੀ। ਮਤਾਂ ਅਸੀਂ ਸਰੂਪ ਕਰ ਕਰਕੇ ਦੂਰ ਕਰ ਦਈਏ, ਇੱਕ ਦਿਨ ਇੰਨੇ ਦੂਰ ਚਲੇ ਜਾਣ ਤੇ ਮਗਰੋਂ ਬਾਪੂ ਦੀ ਆਵਾਜ਼ ਜਾਵੇ। ਇਹ ਉਦਮ ਸਾਨੂੰ ਕਰਨਾ ਪੈਣਾ। ਜੇ ਬਾਬਾ ਨਾਨਕ ਠੱਗਾਂ ਦੇ ਕੋਲੇ ਆਪ ਜਾ ਸਕਦਾ, ਜੇ ਬਾਬਾ ਨਾਨਕ ਭੂਮੀਆਂ ਵਰਗੇ ਚੋਰਾਂ ਦੇ ਕੋਲੇ ਆਪ ਜਾ ਸਕਦਾ, ਇਹ ਫੇਰ ਤਾਂ ਭਰਾ ਪੁੱਤਰ ਸਾਡੇ ਨੇ। ਇਹਨਾਂ ਨੂੰ ਕੋਸ਼ਿਸ਼ ਕਰੀਏ ਪਿਆਰ ਦੇ ਨਾਲ ਬਿਠਾਉਣ ਦੀ। ਜਦੋਂ ਵੀ ਸਮਾਂ ਮਿਲਦਾ, ਚਾਹੇ ਰਾਤ ਨੂੰ ਕਿਉਂ ਨਾ 10 ਵਜੇ ਸਮਾਂ ਮਿਲਦਾ, ਨੌਜਵਾਨ 5, 7, 20, 50 ਇਕੱਠੇ ਕਰਕੇ ਗੁਰਮਤਿ ਬਾਰੇ ਦੱਸਣ ਦੀ, ਤਾਂ ਕਿ ਜਿੰਨਾ ਚਿਰ ਆਹ ਫੁੱਲ ਖਿੜੇ ਆ ਇੱਥੋਂ ਤੱਕ ਨਾ ਬਿਲਡਿੰਗਾਂ ਰਹਿ ਜਾਣ। ਆਉਣ ਵਾਲੇ ਪ੍ਰਬੰਧਕ ਤੇ ਆਉਣੇ ਸਾਡੇ ਪੁੱਤਰਾਂ ਤੇ ਧੀਆਂ ਵਿੱਚੋਂ ਬਣਨ, ਤਾਂ ਹੀ ਗੁਰੂ ਨਾਨਕ ਦੇ ਘਰ ਦੀ ਚੜ੍ਹਦੀ ਕਲਾ ਹੋ ਸਕਦੀ ਹੈ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਭੁੱਲਾਂ ਦੀ ਖਿਮਾ। ਸਾਰੀ ਸੰਗਤ ਦਾ ਧੰਨਵਾਦ। ਇੰਨੇ ਕੁ ਦਿਨ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਮੇਰੀਆਂ ਜਾਣ ਕੇ ਮੇਰੀ ਝੋਲੀ ਵਿੱਚ ਪਾਉਣੀਆਂ, ਚੰਗੇ ਬਚਨ ਗੁਰੂ ਦੇ ਜਾਣ ਕੇ ਆਪਣੀ ਮੱਤ ਵਿੱਚ ਵਸਾਉਣੀ, ਇਹੋ ਦਿਲੀ ਦੁਆ ਤੇ ਅਰਦਾਸ ਕਿ ਮਾਲਕ ਤੁਹਾਡਾ ਸਭਨਾਂ ਦਾ ਪਿਆਰ ਕਿਸੇ ਸਰੀਰ ਦੇ ਨਾਲ ਨਹੀਂ, ਕਿਸੇ ਪਾਰਟੀ ਦੇ ਨਾਲ ਨਹੀਂ, ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਬਣਾ ਕੇ ਰੱਖੇ। ਅਸੀਂ ਗੁਰੂ ਦੇ ਤੇ ਗੁਰੂ ਸਾਡਾ ਬਣ ਕੇ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ sukhpal singh ਜੀ ਨਾਗਪੁਰ ਵਾਲੇ।
ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਗੁਰਮਤਿ ਵਿਚਾਰਾਂ ਸਰਵਣ ਕਰਾਈਆਂ। ਸੱਚੀਆਂ ਗੱਲਾਂ ਕੌੜੀਆਂ ਤਾਂ ਜ਼ਰੂਰ ਲੱਗਦੀਆਂ ਹਨ, ਪਰ ਕਿਸੇ ਨੂੰ ਬਹੁਤ ਹੀ ਕੌੜੀਆਂ ਲੱਗ ਜਾਂਦੀਆਂ ਹਨ। ਫਿਰ ਭਾਈ ਸਾਹਿਬ ਨੂੰ ਬਹਿ ਬਹਿ ਕੇ ਮੀਟਿੰਗਾਂ ਵੀ ਕਰਦੇ ਨੇ, ਤੂੰ ਆਹ ਸ਼ਬਦ ਕਿੱਥੋਂ ਬੋਲਿਆ, ਕਿੱਦਾਂ ਕੀਤੀ ਆ। ਪਰ ਇਹ ਸੱਚ ਸੰਗਤਾਂ ਦੇ ਸਾਹਮਣੇ ਲਿਆਉਣਾ ਜੋ ਕਿ ਅੱਜ ਦੇ ਅਜੋਕੇ ਸਮੇਂ ਦੀ ਲੋੜ ਹੈ, ਇਹ 'ਤੇ ਸਾਧ ਸੰਗਤ ਜੀ ਸਾਨੂੰ ਵਿਚਾਰ, ਕਿਤੇ ਅਸੀਂ ਕੱਟੜਵਾਦਤਾ ਦੇ ਵਿੱਚ ਪੈ ਕੇ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਇੰਨਾ ਦੂਰ ਕਰ ਦਈਏ ਕਿ ਉਹ ਬਹੁਤ ਹੀ ਦੂਰ ਚਲੇ ਜਾਣ। ਗੁਰੂ ਮਹਾਰਾਜ ਦਾ ਸਤਿਕਾਰ ਇਕੱਲੇ ਕੇਵਲ ਅੰਮ੍ਰਿਤਧਾਰੀਆਂ ਕੋਲ ਨਹੀਂ ਹੈਗਾ, ਇਕੱਲੇ ਗੁਰਸਿੱਖਾਂ ਕੋਲ ਨਹੀਂ, ਜਿਹਨਾਂ ਦੇ ਅੰਦਰ ਸਹਿਜਧਾਰੀ ਸਿੰਘ ਆ, ਜਿਨ੍ਹਾਂ ਦੇ ਅੰਦਰ ਗੁਰੂ ਮਹਾਰਾਜ ਦਾ ਭੈ ਹੈ, ਉਹ ਵੀ ਉਨਾ ਹੀ ਮਹਾਰਾਜ ਦਾ ਸਤਿਕਾਰ ਕਰਦਾ ਹੈ। ਜਿਹੜਾ ਬਾਣਾ ਪਾ ਕੇ ਮਹਾਰਾਜ ਦੇ ਭੈ ਤੋਂ ਦੂਰ ਹੈ, ਉਹ ਉਨਾ ਹੀ ਦੂਰ ਹੈ ਜਿੰਨਾ ਕਿ ਇੱਕ ਨਸ਼ੇ ਕਰਨੇ ਵਾਲਾ ਜਾਂ ਬਾਹਰ ਤੁਰਿਆ ਫਿਰਦਾ, ਉਹ ਉਨਾ ਹੀ ਹੈ। ਸਾਧ ਸੰਗਤ ਜੀਓ, ਜਿਸ ਤਰ੍ਹਾਂ ਭਾਈ ਸਾਹਿਬ ਜੀ ਨੇ ਦੱਸਿਆ ਸੀਗਾ ਕਿ ਬੇਅਦਬੀ ਦੇ ਕੇਸ ਦੇ ਵਿੱਚ ਇੱਥੇ ਦੀਆਂ ਫੋਟੋਆਂ ਖਿੱਚ ਕੇ ਉਹਨੂੰ ਬਰਗਾੜੀ ਕੇਸ ਕਹਿ ਕੇ ਅਖਬਾਰਾਂ ਦੇ ਵਿੱਚ, ਝੂਠੀਆਂ ਅਖਬਾਰਾਂ ਵਿੱਚ ਛਾਪ ਘੁਮਾਇਆ ਗਿਆ ਕੈਲਗਰੀ ਦੀਆਂ ਸੰਗਤਾਂ ਦੇ ਵਿੱਚ। ਫਿਰ ਦਾਸ ਦਾ ਨਾਂ ਲੈ ਕੇ ਕਿ ਮਹਾਰਾਜ ਦੀਆਂ ਪੋਥੀਆਂ ਦੀ ਬੇਅਦਬੀ ਹੋ ਗਈ, ਰਵਿੰਦਰ ਸਿੰਘ, ਦਾਸ ਦਾ ਨਾਂ ਰਵਿੰਦਰ ਸਿੰਘ, ਕਿ ਰਵਿੰਦਰ ਸਿੰਘ ਪਹੁੰਚਿਆ ਸੀ ਟਾਈਮ ਸਿਰ, ਇੱਦਾਂ ਹੋ ਗਈ, ਮਹਾਰਾਜ ਦੇ ਗੁਟਕਿਆਂ ਦੀ ਬੇਅਦਬੀ ਹੋ। ਸਾਧ ਸੰਗਤ ਜੀ, ਇੱਕ ਪੈਂਫਲੇਟ ਸੀਗਾ, ਪੈਂਫਲੇਟ ਦੇ ਉੱਤੇ 5 ਪੌੜੀਆਂ ਗੁਰਬਾਣੀ ਦੀਆਂ ਸੀਗੀਆਂ, ਸਿਰਫ ਮਨੀ ਐਕਸਚੇਂਜ ਦਾ ਪੈਂਫਲੇਟ ਸੀਗਾ। ਅਸੀਂ ਉਸ ਦੀ ਮਾਫੀ ਮੰਗਦੇ ਹਾਂ ਕਿ ਇੱਥੇ ਕਿਸੇ ਬਜ਼ੁਰਗ ਕੋਲੋਂ ਡਿੱਗ ਪਈਆਂ ਦੇ ਨਾਲ, ਪਰ ਉਹਨਾਂ ਨੇ ਦੇਖੀਆਂ ਜਿਹੜਾ ਅੰਮ੍ਰਿਤਧਾਰੀ ਸਿੰਘ ਜਾਂ ਕੋਈ ਵੀ ਮੇਰਾ ਵੀਰ ਭੈਣ, ਉਹਨੂੰ ਪੋਥੀ ਕਿ ਮਹਾਰਾਜ ਦੀ ਪੋਥੀ ਦੀ ਬੇਅਦਬੀ ਹੋਈ, ਪੋਥੀ ਦੇ ਵਿੱਚ 10 ਤੋਂ 15 ਬਾਣੀਆਂ ਹੁੰਦੀਆਂ ਤੇ ਗੁਟਕੇ ਦੇ ਵਿੱਚ 7 ਤੋਂ 10 ਬਾਣੀਆਂ ਹੁੰਦੀਆਂ। ਜਿਹੜਾ ਝੂਠ ਬੋਲਣਾ, ਕੁਫਰ ਤੋਲਣਾ ਕਿ ਇੱਕ ਪੈਂਫਲੇਟ ਨੂੰ ਪੋਥੀ ਦੱਸਣਾ ਤੇ ਗੁਟਕਾ ਦੱਸਣਾ ਤੇ ਝੂਠੀ ਕਿ ਕਮੇਟੀ ਦੀ ਅਸੀਂ ਬੇਇੱਜ਼ਤੀ ਕਰ ਦਾਂਗੇ ਇੱਦਾਂ ਕਰਕੇ ਕਿ ਸੰਗਤ ਖਿਲਾਫ ਹੋ ਜਾਊਗੀ, ਉਹ ਮਹਾਰਾਜ ਸੱਚ ਦਾ ਜਾਣੀ, ਉਹ ਸੱਚ ਦਾ ਨਿਤਾਰਾ ਕਰਦਾ ਹੈ। ਮੈਨੂੰ ਪਤਾ ਕਈਆਂ ਨੂੰ ਇਸ 'ਤੇ ਗਲਤ, ਕਈਆਂ ਨੂੰ ਲੱਗਣਾ, ਗੁੱਸਾ ਲੱਗਣਾ, ਪਰ ਮੈਂ ਮਾਫੀ ਮੰਗਦਾ ਪਹਿਲਾਂ ਹੀ ਸਾਧ ਸੰਗਤ ਜੀ। ਪਰ ਕਰੀਏ ਕਿ ਜਿਹਦੇ ਨਾਲ ਸਾਡੇ ਗੁਰੂ ਦੀ ਪੱਗ ਨੂੰ ਕੋਈ ਨਾ ਕੋਈ ਆਂਚ ਆਵੇ, ਇੱਦਾਂ ਦਾ ਕੰਮ ਨਾ ਕਰੀਏ। ਸੰਸਾਰ ਭਰ ਵਿੱਚ ਖਬਰਾਂ ਗਈਆਂ ਤੇ ਉਹ ਝੂਠੇ ਬਿਆਨ ਅਕਾਲ ਤਖਤ ਦੇ ਜਥੇਦਾਰ ਦੀ ਫੋਟੋ ਲਾ ਕੇ ਲਾਏ ਗਏ। ਜਦੋਂ ਅਕਾਲ ਤਖਤ ਦਾ ਜਥੇਦਾਰ ਬਿਆਨ ਕੋਈ ਆਪਣੇ ਵੱਲੋਂ ਲਾਉਂਦਾ ਤਾਂ ਉਹ ਮਾੜਾ ਲੱਗਦਾ, ਜਦੋਂ ਇਹਨਾਂ ਨੂੰ ਲੋੜ ਹੁੰਦੀ ਆ, ਇੱਥੇ ਜਿਹੜੇ ਕੋਈ ਬੰਦੇ ਹੈਗੇ ਆ, ਉਦੋਂ ਇਹਨਾਂ ਨੂੰ ਉਹਦੀ ਫੋਟੋ ਲਾ ਕੇ ਬਿਆਨ ਲਾ ਦਿੰਦੇ ਆ ਝੂਠੀਆਂ ਅਖਬਾਰਾਂ 'ਚ। ਇਸ ਕਰਕੇ ਇਹਨਾਂ ਤੋਂ ਬਚਣ ਦੀ ਲੋੜ ਹੈ। ਭਾਈ ਸਾਹਿਬ ਜੀ ਨੇ ਇਹ ਸਾਡੀ ਸਪਾਂਸਰ 'ਤੇ ਆਏ ਸਨ, ਅੱਜ ਇਹਨਾਂ ਦਾ ਆਖਰੀ ਦੀਵਾਨ ਹੈ, ਕੱਲ੍ਹ ਨੂੰ ਇਹਨਾਂ ਨੇ ਇੰਡੀਆ ਚਲੇ ਜਾਣਾ ਹੈ। ਮੈਂ ਭਾਈ ਸਾਹਿਬ ਉਹਨਾਂ ਨੂੰ ਬੇਨਤੀ ਕਰਾਂਗਾ ਜੋ ਬਣਦਾ ਮਾਣ ਸਤਿਕਾਰ ਇਹਨਾਂ ਨੂੰ ਦਿੱਤਾ ਜਾਵੇ, ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਨੂੰ, ਕਿ ਭਾਈ ਸਾਹਿਬ ਜੀ ਨੂੰ।
ਸਾਧ ਸੰਗਤ ਜੀਓ, ਜਿਸ ਤਰ੍ਹਾਂ ਆਪ ਨੂੰ ਪਤਾ ਹੈ ਕਿ ਬਾਹਰ ਫਲੂ ਸ਼ਾਟ ਲੱਗ ਰਹੇ ਹਨ 10:30 ਤੋਂ 2:30 ਵਜੇ ਤਾਈਂ ਤੇ ਫਿਰ 3:30 ਤੋਂ ਸ਼ਾਮ ਦੇ 7:30 ਵਜੇ ਤਾਈਂ ਲੱਗਣੇ ਹਨ। ਮਾਰਟਨਡੇਲ ਫਾਰਮੇਸੀ ਤੇ ਰੈਕਸਡੇਲ ਫਾਰਮੇਸੀ ਲਾ ਰਹੀ ਹੈ ਤੇ ਅਗਲੇ ਆਪਣੇ ਸ਼ਾਪਰ ਡਰੱਗ ਦੇ ਜੋ ਵੀ ਉਹ ਫਾਰਮੇਸੀ ਰਨ ਕਰਦੇ ਆ, ਦੂਜੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਅਹਿਮਦ ਜੀ, ਪਰ ਅਸੀਂ ਤਾਂ ਸਾਰਿਆਂ ਲਈ ਡੋਰ ਓਪਨ ਰੱਖੇ ਆ, ਕਦੀ ਕਿਸੇ ਨੂੰ ਨਾ ਨਹੀਂ ਕੀਤੀ, ਤੇ ਉਹ ਆ ਕੇ ਸੇਵਾ ਕਰਨਗੇ ਅਗਲੇ ਹਫਤੇ। ਤੇ ਹੁਣ ਮੇਰੇ ਹਰਵੀਰ ਭਾਜੀ ਬਾਹਰ ਲੱਗੇ ਹੋਏ ਹਨ ਤੇ ਇਹਨਾਂ ਦਾ ਮੈਂ ਸਪੈਸ਼ਲ ਧੰਨਵਾਦ ਕਿ ਜਦੋਂ ਜਥਿਆਂ ਨੂੰ ਸਾਡੇ ਪਾਸ 5-7 ਜਥੇ ਹਮੇਸ਼ਾ ਰਹਿੰਦੇ ਹਨ, ਕਦੀ ਦਵਾਈ ਦੀ ਲੋੜ ਪੈਂਦੀ ਹੈ ਤੇ ਕੋਲੋਂ ਫ੍ਰੀ ਦਵਾਈਆਂ ਵੀ ਦੇ ਦਿੰਦੇ ਹਨ। ਤੇ ਹਰਵੀਰ ਭਾਜੀ। ਤੇ ਹੁਣ ਮੈਂ ਬੇਨਤੀ ਕਰਾਂਗਾ ਗੁਰਦੀਪ ਸਿੰਘ ਜੀ ਢਿੱਲੋਂ, ਗੁਰੂ ਘਰ ਦੇ ਵਾਈਸ ਪ੍ਰੈਜ਼ੀਡੈਂਟ, 2 ਮਿੰਟ ਵਾਸਤੇ ਸੰਗਤਾਂ ਲਈ ਕੁਛ ਜ਼ਰੂਰੀ ਬੇਨਤੀ ਲੈ ਕੇ ਆਏ ਹਨ। ਗੁਰਦੀਪ ਸਿੰਘ ਜੀ ਢਿੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਗੁਰਤਾ ਗੱਦੀ ਤੇ ਬਿਰਾਜਮਾਨ ਧੰਨ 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 ਸਾਹਿਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਅਤੇ ਪਿਆਰੀ ਗੋਦ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸੈਕਟਰੀ ਸਾਹਿਬ ਦਾ ਜੀ ਜੋ 2 ਮਿੰਟ ਟਾਈਮ ਮਿਲਿਆ, ਔਰ ਧੰਨਵਾਦ ਸੰਗਤਾਂ ਦਾ ਕਿ ਵੈਸੇ ਕਥਾ 'ਚ ਵੀ ਹੁੰਦੇ ਆਪ ਜੀ ਨੇ ਵਿਚਾਰਾਂ ਸੁਣਨੀਆਂ ਹੁੰਦੀਆਂ, ਪਰ ਨਾਲ ਨਾਲ ਜੋ ਆਪਣੀਆਂ ਜਰਨਲ ਹੁੰਦੀਆਂ ਲੋੜਾਂ ਜਾਂ ਸੰਗਤਾਂ 'ਚੋਂ ਕੁਛ ਵਿਚਾਰਾਂ ਬੇਨਤੀਆਂ ਉਹ ਵੀ ਤੋਂ ਅਸੀਂ ਮਾਫੀ ਚਾਹੁੰਦੇ ਹਾਂ ਆਪਦੇ ਟਾਈਮ ਦੀ। ਬੇਨਤੀਆਂ ਇਹ ਹਨ ਜੀ, ਇੱਕ ਤਾਂ ਆਪਾਂ ਲਾਸਟ ਵੀਕ ਹੀ ਬੇਨਤੀਆਂ ਕੀਤੀਆਂ ਸੀਗੇ, ਆਪਾਂ ਨੂੰ ਦੋ ਸਿਕਿਉਰਿਟੀ ਗਾਰਡ ਚਾਹੀਦੇ ਨੇ ਫੁੱਲ ਟਾਈਮ ਤੇ ਪਾਰਟ ਟਾਈਮ, ਇੱਕ ਆਪਾਂ ਨੂੰ ਲਾਂਗਰੀ ਚਾਹੀਦਾ ਜੀ। ਤੋ ਆਪ ਸਾਰੀ ਸਮੂਹ ਸੰਗਤ ਨੂੰ ਬੇਨਤੀ ਆ ਕਿ ਫਿਰ ਕੋਈ ਵੀਰ ਭੈਣ ਇਤਰਾਜ਼ ਨਾ ਕਰੇ ਕਿ ਸਾਨੂੰ ਦੱਸਿਆ ਨਹੀਂ ਗਿਆ। 1 ਮੰਥ ਅਨਾਉਂਸਮੈਂਟ ਕਰਦਿਆਂ ਨੂੰ ਸਟੇਜ ਤੋਂ ਅਤੇ ਰੇਡੀਓ ਤੋਂ ਹੋ ਚੁੱਕੀਆਂ ਹਨ। ਸੋ ਅਸੀਂ ਕੋਸ਼ਿਸ਼ ਕਰਨੀ ਆ ਕਿ ਆਹ ਸੈਚਰਡੇ ਲਾਸਟ ਹੈ, ਜੋ ਵੀ ਵੀਰ ਭੈਣ ਭਰਾ ਆਪਣੀਆਂ ਜੋਬਾਂ ਵਾਸਤੇ ਇੱਥੇ ਚਾਹੁੰਦੇ ਹਨ ਉਹ ਸਾਨੂੰ ਵਿੰਡੋ 'ਤੇ ਐਪਲੀਕੇਸ਼ਨਾਂ ਆਪਣੇ ਰੈਜ਼ਮੇ ਦੇ ਸਕਦੇ ਹਨ। ਜੋ ਸਿਕਿਉਰਿਟੀ ਗਾਰਡ ਦੀ ਕੁਆਲੀਫਿਕੇਸ਼ਨ ਹੈ ਜੀ, ਉਹ ਘੱਟੋ ਘੱਟ ਸਿਕਿਉਰਿਟੀ ਦਾ ਲਾਇਸੈਂਸ ਜ਼ਰੂਰੀ ਆ ਉਹਦੇ ਕੋਲ ਹੋਣਾ, ਅਤੇ ਬਾਕੀ ਫਲੂਐਂਟ ਇੰਗਲਿਸ਼ ਹੋਣੀ ਜ਼ਰੂਰੀ ਆ। ਅਤੇ ਲਾਂਗਰੀ ਵਾਸਤੇ ਵੀ ਸਾਨੂੰ ਜ਼ਰੂਰਤ ਹੈ ਜੀ, ਪਰ ਮੈਨੂੰ ਹੁਣ ਪਤਾ ਲੱਗਾ ਸੈਕਟਰੀ ਸਾਹਿਬ ਤੋਂ ਕਿ ਸਾਨੂੰ ਵੀਰ ਵਲੰਟੀਅਰ ਕਰਨ ਵਾਸਤੇ ਮੰਨ ਗਏ ਆ। ਚਲੋ ਅਸੀਂ ਉਹ ਫਾਈਨਲ ਕਰਾਂਗੇ, ਪਰ ਫਿਰ ਵੀ ਜੇ ਕੋਈ ਵੀਰ ਭੈਣ ਭਰਾ ਲਾਂਗਰੀ ਚਾਹੁੰਦਾ ਕਰਨਾ ਤਾਂ ਲਾਂਗਰੀ ਦੀ ਜੋਬ ਉਹ ਸਾਨੂੰ ਆਪਣੇ ਰੈਜ਼ਮੇ ਵਿੰਡੋ 'ਤੇ ਦੇ ਸਕਦਾ ਹੈ।
ਤੇ ਦੂਸਰੀਆਂ ਬੇਨਤੀਆਂ ਹੈਗੀਆਂ ਜੀ, ਜਿਵੇਂ ਆਪਾਂ ਪਾਰਕਿੰਗ ਦਾ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਵੀਰ ਬਣ ਕੇ ਉੱਥੇ ਪਾਰਕਾਂ ਗੱਡੀਆਂ ਨਾ ਛੱਡਿਆ ਕਰੋ ਆਪਣੀਆਂ। ਆ ਵੇਖੋ, ਡਾਊਨਟਾਊਨ ਹੋਰ ਜਾਂਦੇ ਆਪਾਂ, ਬਹੁਤ ਗੱਡੀ ਲਾ ਕੇ ਤੇ ਉੱਤਰ ਕੇ ਵੇਖਦੇ ਜੀ ਆਪਣੀ ਪਾਰਕ ਤੇ ਗਲਤ ਨਹੀਂ ਲੱਗੇਗਾ, ਆਪਾਂ ਨੂੰ ਟਿਕਟ ਦਾ ਡਰ ਹੁੰਦਾ ਉੱਥੇ ਜੀ। ਸੋ ਇਹ ਵੀ ਆਪਣੇ ਗੁਰੂ ਦਾ ਘਰ ਆ, ਆਪਾਂ ਗੁਰੂ ਤੋਂ ਡਰ ਕੇ ਸ਼ਰਧਾ ਭਾਵਨਾ ਨਾਲ ਆਉਣੇ ਆ। 2 ਮਿੰਟ ਵੱਧ ਲੱਗ ਜਾਣਗੇ, ਪਾਰਕ ਸਾਈਡ ਤੇ ਲਾਇਆ ਕਰੋ। ਹਾਂ, ਕੋਈ ਬਜ਼ੁਰਗ ਨੂੰ ਉਤਾਰਨਾ, ਉਹਨੂੰ ਜ਼ਰੂਰ ਉਤਾਰ ਕੇ ਤੇ ਗੱਡੀ ਮੂਵ ਕਰਦਿਆ ਕਰੋ। ਕਈ ਵਾਰ ਕੀ ਆਪਾਂ ਉੱਥੇ ਪਾਰਕ ਲਾ ਕੇ ਕਹਿੰਦੇ 2 ਮਿੰਟ ਮੱਥਾ ਹੀ ਟੇਕਣਾ ਸੀ ਤਾਂ ਹੁਣੇ ਮੁੜ ਆਏ। ਉਹ 2 ਮਿੰਟ ਕੀ ਹੁੰਦਾ, ਅਰਦਾਸ ਹੋਣ ਲੱਗ ਜਾਂਦੀ ਜਾਂ ਉੱਦਾਂ ਕਿਸੇ ਨੇ ਬੁਲਾ ਲਿਆ, ਉੱਧਰੋਂ ਕੋਈ ਐਂਬੂਲੈਂਸ ਆ ਗਈ ਜਾਂ ਕਿਸੇ ਨੂੰ ਹੋਰ ਵੀਰ ਭੈਣ ਬਜ਼ੁਰਗ ਨੂੰ ਉਤਾਰਨਾ ਹੁੰਦਾ, ਉਹ ਸਟਕ ਹੋ ਜਾਂਦਾ। ਸਾਡੀ ਬੇਨਤੀ ਆ ਜੀ, ਪਾਰਕਿੰਗ ਦਾ ਬਹੁਤ ਧਿਆਨ ਰੱਖਿਓ ਪਲੀਜ਼। ਤੇ ਦੂਸਰੀਆਂ ਜਾਕਟਾਂ ਜੋ ਆਪਾਂ ਬਾਹਰ ਟੰਗਦੇ ਹਾਂ, ਉਹਨਾਂ ਵਿੱਚ ਚਾਬੀਆਂ ਨਾ ਆਪਣੀਆਂ ਰੱਖਿਆ ਕਰੋ, ਕਿਉਂਕਿ ਚੋਰੀਆਂ ਬਹੁਤ ਹੁੰਦੀਆਂ। ਅਸੀਂ ਕੋਸ਼ਿਸ਼ ਵੀ ਕਰਦੇ ਹਾਂ, ਪੁਲਿਸ ਵੀ ਆਉਂਦੀ ਆ, ਪਰ ਪੁਲਿਸ ਇਹ ਤੇ ਕੋਈ ਜ਼ਿਆਦਾ ਨਹੀਂ ਐਕਸ਼ਨ ਲੈਂਦੀ, ਉਹ ਸਿਰਫ ਇੱਕ ਉਹਨਾਂ ਨੂੰ ਲੈ ਜਾਂਦੀ ਆ, ਫਿਰ ਵਾਪਸ ਆ ਜਾਂਦੇ ਬੰਦੇ ਉਹ। ਸੋ ਆਪਣੀਆਂ ਚਾਬੀਆਂ ਘੱਟੋ ਘੱਟ ਜਾਂ ਮੇਨ ਇੰਪੋਰਟੈਂਟ ਮਨੀ ਪਰਸ ਉਹ ਜ਼ਰੂਰ, ਕਿਉਂਕਿ ਚਾਬੀਆਂ ਉਹ ਲੈ ਜਾਂਦੇ, ਜਾਕਟਾਂ ਉਹ ਗੱਡੀ ਸਟਾਰਟ, ਗੱਡੀਆਂ ਵੀ ਚੋਰੀ ਹੁੰਦੀਆਂ ਇੱਥੋਂ ਜੀ। ਸੋ ਇਹ ਬੇਨਤੀਆਂ। ਬਾਕੀ ਸਾਡੀ ਇੱਕ ਬੇਨਤੀ ਹੈ, ਜਿਹੜਾ ਆਪਣੇ ਸਟੂਡੈਂਟ ਬੱਚੇ ਬੱਚੀਆਂ ਇੱਥੇ ਬਹੁਤ ਆਏ ਹਨ, ਸਾਡੀ ਉਹਨਾਂ ਨੂੰ ਹੱਥ ਬੇਨਤੀ ਹੈ ਕਿ ਆਪਣੇ ਫੋਨ ਨੰਬਰ ਤੇ ਆਪਣੇ ਨਾਮ ਸਾਨੂੰ ਵਿੰਡੋ ਤੇ ਇੱਕ ਰਜਿਸਟਰ ਅਸੀਂ ਲਾ ਰਹੇ ਹਾਂ, ਉੱਥੇ ਲਿਖਵਾਓ ਕਿ ਸਾਨੂੰ ਵਲੰਟੀਅਰ ਦੀ ਲੋੜ ਹੁੰਦੀ ਕਈ ਵਾਰ, ਜਾਂ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਬੱਚਿਆਂ ਨੂੰ ਕਿਸੇ ਚੰਗੇ ਪਾਸੇ ਉਹਨਾਂ ਨਾਲ ਕੋਈ ਫੰਕਸ਼ਨ ਜਾਂ ਉਹਨਾਂ ਨਾਲ ਕੋਈ ਮੀਟਿੰਗਾਂ ਕਰਕੇ ਉੱਧਰ ਚੰਗੇ ਪਾਸੇ ਤੋਰ ਸਕੀਏ।